ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਯਾਨੀ ਕਿ ਅੱਜ ਇਕੱਤੀ ਮਾਰਚ ਦਾ ਅਖੀਰਲਾ ਦਿਨ ਹੈ ਮਾਰਚ ਮਹੀਨੇ ਦਾ। ਕੱਲ੍ਹ ਤੋਂ ਨਵਾਂ ਮਹੀਨਾ, ਨਵਾਂ ਦਿਨ ਸ਼ੁਰੂ ਹੋਣ ਜਾ ਰਿਹਾ ਤੇ ਸੱਤ ਅਪ੍ਰੈਲ ਤੱਕ ਦੀ ਜੋ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਇਸ ਵੀਡੀਓ ਦੇ ਵਿੱਚ। ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਲਗਭਗ ਰਾਤ ਦੇ ਇਸ ਵੇਲੇ ਅੱਠ ਵਜਣ ਜਾ ਰਹੇ ਨੇ। ਇਕੱਤੀ ਮਾਰਚ ਦਾ ਦਿਨ ਲੰਘ ਚੁੱਕਿਆ ਜੀ ਆਖਰੀ ਫੜਾ ਪੂਰਾ ਕਰਕੇ, ਤੇ ਇਸ ਵੇਲੇ ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਮੌਸਮ ਦੀ ਗੱਲ ਕਰੀਏ ਜੀ, ਇਸ ਵੇਲੇ ਲਗਭਗ ਦੇਖ ਸਕਦੇ ਹਾਂ ਕਿ ਪੰਜਾਬ, ਹਰਿਆਣਾ, ਰਾਜਸਥਾਨ, ਚਾਹੇ ਲਹਿੰਦੇ ਪੰਜਾਬ ਦੀ ਗੱਲ ਕਰੀਏ, ਪਾਕਿਸਤਾਨ ਦੇ ਬਹੁਤੇ ਖੇਤਰਾਂ ਦੀ ਗੱਲ ਕਰੀਏ, ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਅੱਜ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਅੱਜ ਦਿਨ ਭਰ ਜਿਹੜੀਆਂ ਨੇ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਚੱਲਦੀਆਂ ਰਹਿਣ ਦਾ ਅਨੁਮਾਨ ਹੈ, ਪਰ ਹੌਲੀ ਹੌਲੀ ਜਿਵੇਂ ਜਿਵੇਂ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਖੁਸ਼ਕ ਹਵਾਵਾਂ, ਉਹ ਹੁਣ ਤਬਦੀਲ ਹੋਣਗੀਆਂ ਗਰਮ ਹਵਾਵਾਂ ਦੇ ਵਿੱਚ, ਜਿਹਦੇ ਨਾਲ ਜਿਹੜੇ ਤਾਂ ਟੈਂਪਰੇਚਰ ਥੱਲੇ ਨੂੰ ਆਏ ਸੀ, ਹੇਠਾਂ ਡਿੱਗੇ ਸੀ, ਉਹ ਇੱਕ ਵਾਰ ਫਿਰ ਤੋਂ ਚੜ੍ਹਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਅਤੇ ਅਨੁਮਾਨ ਸੀਗਾ ਕਿ ਇੱਕ ਤਰੀਕ ਤੋਂ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋਵੇਗਾ, ਪਰ ਇੱਥੇ ਅੱਜ ਤੋਂ ਹੀ ਜਿਹੜਾ ਆ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋਇਆ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ ਚੌਂਤੀ ਦਸ਼ਾਰਿਆ ਦੋ ਡਿਗਰੀ ਦੇ ਨਾਲ, ਔਰ ਦੂਜੇ ਪਾਸੇ ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਪੈਂਤੀ ਦਸ਼ਾਰਿਆ ਇੱਕ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ। ਇਹ ਟੈਂਪਰੇਚਰ ਜਿੱਥੇ ਇਕੱਤੀ ਬੱਤੀ ਦੇ ਆਸ-ਪਾਸ ਜਾ ਪਹੁੰਚੇ ਸੀ, ਹੁਣ ਇਹਨਾਂ 'ਚ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਦਰਜ ਹੋਇਆ, ਦੋ ਤਿੰਨ ਡਿਗਰੀ ਦਾ ਇਜ਼ਾਫਾ ਹੋਇਆ। ਇਹ ਵਾਧਾ ਨਿਰੰਤਰ ਜਾਰੀ ਰਹੇਗਾ ਜੀ ਅਤੇ ਆਉਂਦੇ ਜਿਹੜੇ ਦਿਨ ਨੇ, ਦੋ ਤਿੰਨ ਦਿਨਾਂ ਦੇ ਵਿੱਚ ਇਹ ਟੈਂਪਰੇਚਰ ਉੱਤੇ ਜਾਂਦੇ ਜਾਂਦੇ ਸੈਂਤੀ ਅਠੱਤੀ ਤੱਕ ਜਾ ਸਕਦੇ ਨੇ। ਅਤੇ ਜਿਵੇਂ ਜਿਵੇਂ ਅੱਗੇ ਵਧਾਂਗੇ, ਸੱਤ ਅੱਠ ਅਪ੍ਰੈਲ ਆਉਂਦੇ ਆਉਂਦੇ ਹੋ ਸਕਦਾ ਕਿ ਇਹ ਟੈਂਪਰੇਚਰ ਅਠੱਤੀ, ਉਨਤਾਲੀ, ਚਾਲੀ ਦੇ ਆਸ-ਪਾਸ ਜਿਹੜੇ ਆ ਦਰਜ ਹੋਣ, ਅਤੇ ਗਰਮੀ ਦਾ ਆਪਾਂ ਨੂੰ ਕਹਿ ਸਕਦੇ ਹਾਂ ਕਿ ਪਹਿਲਾ ਪ੍ਰਭਾਵ ਹੈ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਆਉਂਦੇ ਦਿਨਾਂ ਦੇ ਦਰਮਿਆਨ ਜੇ ਸਿਸਟਮ ਕੋਈ ਨਹੀਂ ਆ ਰਿਹਾ, ਹਲਕੇ ਟੁੱਟਵੇਂ ਸਿਸਟਮ ਜਿਹੜੇ ਆ ਉਹਨੂੰ ਆਪਾਂ ਸਿਸਟਮ ਨਹੀਂ ਕਹਿ ਸਕਦੇ, ਬੱਦਲਵਾਈ ਉੱਪਰ ਦੀ ਲੰਘ ਸਕਦੀ ਹੈ ਤਿੰਨ ਚਾਰ ਤਰੀਕ ਦੇ ਲਾਗੇ, ਔਰ ਦੂਜੇ ਪਾਸੇ ਜਿਹੜਾ ਇੱਕ ਹਲਕਾ ਜਿਹਾ ਵਹਾਅ ਆ ਜਿਹੜਾ ਬੱਦਲਵਾਈ ਦਾ, ਉਹ ਸੱਤ ਅੱਠ ਤਰੀਕ ਨੂੰ ਵੀ ਗੁਜ਼ਰੇਗਾ। ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਸੱਤ ਅਪ੍ਰੈਲ ਤੱਕ ਲਗਭਗ ਮੌਸਮ ਆਪਣਾ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਨਾਲ ਕੱਲ੍ਹ ਚੱਲਣ ਦਾ ਅਨੁਮਾਨ ਹੈ, ਕਿਤੇ ਕਿਤੇ ਤੇਜ਼ ਵੀ ਚੱਲ ਸਕਦੀਆਂ ਨੇ, ਪਰ ਉਹਨਾਂ ਦੇ ਵਿੱਚ ਨਿੱਘ ਹੋਵੇਗਾ ਅਤੇ ਜਿਹਦੇ ਸਦਕਾ ਹੁੰਮਸ ਇੱਕ ਵਾਰ ਫਿਰ ਤੋਂ ਆਪਾਂ ਨੂੰ ਪਰੇਸ਼ਾਨ ਕਰੇਗੀ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਾਸੀਆਂ ਨੂੰ। ਜੇਕਰ ਆਪਾਂ ਰਾਤਾਂ ਦੀ ਗੱਲ ਕਰੀਏ, ਰਾਤਾਂ ਦੇ ਟੈਂਪਰੇਚਰ ਥੱਲੇ ਡਿੱਗੇ ਹੋਏ ਨੇ, ਹੇਠਾਂ ਆਏ ਹੋਏ ਨੇ। ਇਹਨਾਂ ਦੇ ਵਿੱਚ ਵੀ ਹੌਲੀ ਹੌਲੀ ਨਿੱਘ ਜਿਹੜਾ ਆ ਵਧੇਗਾ ਅਤੇ ਇੱਕ ਵਾਰ ਫਿਰ ਤੋਂ ਟੈਂਪਰੇਚਰ ਵਧਣਗੇ ਅਤੇ ਆਉਂਦੀਆਂ ਜਿਹੜੀਆਂ ਰਾਤਾਂ ਨੇ ਜੀ ਇੱਕ ਵਾਰ ਫਿਰ ਤੋਂ ਨਿੱਘੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਧੰਨਵਾਦ ਜੀ, ਸ਼ੁਕਰੀਆ। ਅਤੇ ਦੂਜੇ ਪਾਸੇ ਜੇ ਮੌਸਮ ਵਿਭਾਗ ਵੱਲੋਂ ਕੋਈ ਅਲਰਟ, ਚੇਤਾਵਨੀ ਹਾਲੇ ਤਾਂ ਕੋਈ ਨਹੀਂ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਮੌਸਮ ਆਪਣਾ ਖੁਸ਼ਕ ਰਹੇਗਾ। ਧੰਨਵਾਦ।